ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਉਂਝ ਤਾਂ ਮਨੁੱਖਤਾ ਦਾ ਘਾਣ ਕਰਨ ਵਾਲੀਆਂ ਹਜ਼ਾਰਾਂ ਹੀ ਖਬਰਾਂ ਰੋਜ਼ ਸਾਹਮਣੇ ਆਉਂਦੀਆਂ ਹਨ, ਲੇਕਿਨ ਅੱਜ ਇੱਕ ਖਬਰ ਜੋ ਪੰਜਾਬੀ ਜਾਗਰਣ ਅਖਬਾਰ ਵਿੱਚ ਮੈਂ ਪੜ੍ਹੀ, ਉਸ ਖਬਰ ਨੂੰ ਪੜ੍ਹ ਕੇ ਬੜਾ ਦੁੱਖ ਹੋਇਆ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇੱਕ ਪਤਨੀ ਆਪਣੇ ਮ੍ਰਿਤਕ ਪਤੀ ਨਾਲ, ਜਿਸ ਪਤੀ ਨੇ ਆਪਣੀ ਪਤਨੀ ਨੂੰ ਔਰ ਆਪਣੇ ਬੱਚਿਆਂ ਨੂੰ ਆਪਣੇ ਖੂਨ ਪਸੀਨੇ ਦੀ ਕਮਾਈ ਲਾ ਕੇ, ਮਿਹਨਤ ਕਰਕੇ ਵਿਦੇਸ਼ ਭੇਜਿਆ ਇੱਕ ਚੰਗੀ ਜ਼ਿੰਦਗੀ ਲਈ, ਕਿ ਉਹ ਆਪਣੇ ਉਸ ਪਤੀ ਲਈ ਐਨੇ ਨਿਰਦਈ ਹੋ ਸਕਦੇ ਹਨ। ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਦੋਸਤੋ, ਚਾਹੇ ਤੁਸੀਂ ਗੂਗਲ ਤੇ ਸਰਚ ਕਰਕੇ ਦੇਖ ਲਿਓ, ਇਹ ਨੰਗਲ ਦੀ ਖਬਰ ਹੈ। ਨੰਗਲ ਵਿੱਚ ਇੱਕ ਸਰਕਾਰੀ ਜੋਬ ਕਰ ਰਿਹਾ ਸੀ ਬੰਦਾ, ਜੋ ਚੰਗੀ ਤਕੜੀ ਪੋਸਟ ਤੇ ਕੰਮ ਕਰਦਾ ਸੀ। ਉਸ ਬੰਦੇ ਦੀ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਤੇ ਜਦੋਂ ਪੁਲਿਸ ਵਾਲਿਆਂ ਨੇ ਉਸ ਦੀ ਫੈਮਿਲੀ ਨਾਲ ਸੰਪਰਕ ਕੀਤਾ ਤਾਂ ਪਤਾ ਲੱਗਿਆ ਕਿ ਉਸ ਦੇ ਦੋ ਬੱਚੇ ਤੇ ਉਸ ਦੀ ਪਤਨੀ ਜੋ ਵਿਦੇਸ਼ ਵਿੱਚ ਰਹਿੰਦੇ ਹਨ। ਤੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਦੱਸਿਆ, ਉਸ ਦੀ ਪਤਨੀ ਨੂੰ ਔਰ ਬੱਚਿਆਂ ਨੂੰ ਦੱਸਿਆ ਕਿ ਇਸ ਤਰ੍ਹਾਂ ਗੱਲ ਹੋ ਗਈ ਕਿ ਤੁਹਾਡੇ ਪਿਤਾ ਜੀ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਆ, ਕਿ ਤੁਹਾਨੂੰ ਆਉਣਾ ਪੈਣਾ। ਤਾਂ ਬੱਚਿਆਂ ਨੇ ਸਾਫ਼ ਇਨਕਾਰ ਕਰ ਦਿੱਤਾ, ਕਹਿੰਦੇ ਸਾਡੇ ਕੋਲ ਸਮਾਂ ਨਹੀਂ ਆ, ਸੰਸਕਾਰ ਤੁਸੀਂ ਹੀ ਕਰ ਦਿਓ। ਕੁਦਰਤੀ ਉਸ ਬੰਦੇ ਦੀ ਘਰਵਾਲੀ ਚੰਡੀਗੜ੍ਹ ਆਈ ਹੋਈ ਸੀ, ਤਾਂ ਪੁਲਿਸ ਵਾਲਿਆਂ ਨੇ ਉਸ ਦੀ ਘਰਵਾਲੀ ਨਾਲ ਕੰਟੈਕਟ ਕੀਤਾ ਤੇ ਉਸ ਦੀ ਘਰਵਾਲੀ ਨੇ ਵੀ ਪੁਲਿਸ ਵਾਲਿਆਂ ਨੂੰ ਉਹੀ ਜਵਾਬ ਦਿੱਤਾ ਕਿ ਸੰਸਕਾਰ ਤੁਸੀਂ ਕਰ ਦਿਓ। ਤਾਂ ਪੁਲਿਸ ਵਾਲਿਆਂ ਨੇ ਬਹੁਤ ਮਿੰਨਤਾਂ ਤਰਲੇ ਕੀਤੇ ਤੇ ਉਸ ਔਰਤ ਨੂੰ ਦੱਸਿਆ ਕਿ ਇਸ ਦੀ ਜਿਹੜੀ ਬਕਾਇਆ ਰਾਸ਼ੀ ਹੈ, ਜੋ ਫੰਡ ਇਹਦਾ ਇਕੱਠਾ ਹੋਇਆ ਪਿਆ ਤੇ ਜਿਹੜੀ ਪੈਨਸ਼ਨ ਲੱਗਣੀ ਆ ਉਹ ਤੁਹਾਨੂੰ ਲੱਗਣੀ ਹੈ, ਜੋ ਇਹਦਾ ਜੋ ਵੀ ਇਹਦਾ ਪੈਸਾ ਇਕੱਠਾ ਹੋਇਆ ਪਿਆ, ਜਿੰਨਾ ਵੀ ਫੰਡ ਹੈ ਤੁਹਾਨੂੰ ਮਿਲਣਾ ਉਹ। ਤਾਂ ਉਹਦੀ ਪਤਨੀ ਇੱਕ ਸ਼ਰਤ ਤੇ ਸੰਸਕਾਰ ਕਰਨ ਲਈ ਉੱਥੇ ਆਉਣ ਲਈ ਤਿਆਰ ਹੋਈ ਕਿ ਉਹ ਉਸ ਨੂੰ ਸੰਸਕਾਰ ਕਰਕੇ ਦੋ ਤਿੰਨ ਘੰਟੇ ਵਿੱਚ ਵਿਹਲੀ ਕਰ ਦੇਣਗੇ, ਕਿਉਂਕਿ ਕਹਿੰਦੀ ਮੈਨੂੰ ਵੀ ਚੰਡੀਗੜ੍ਹ ਕੰਮ ਹੈ, ਮੈਂ ਆਪਣਾ ਇਲਾਜ ਕਰਵਾਉਣਾ ਹੈ। ਸੋ ਦੋਸਤੋ, ਤੁਸੀਂ ਸੋਚ ਕੇ ਦੇਖੋ ਕਿ ਪੈਸੇ ਦੀ ਇੰਨੀ ਲਾਲਚ ਵੱਧ ਗਈ ਹੈ ਦੁਨੀਆ ਦੇ ਅੰਦਰ ਕਿ ਪੁੱਤ ਪੁੱਤ ਨਾ ਰਿਹਾ, ਪਤੀ ਪਤੀ ਨਾ ਰਿਹਾ, ਬਾਪ ਬਾਪ ਨਾ ਰਿਹਾ, ਧੀ ਧੀ ਨਾ ਰਹੀ। ਇਹ ਨੰਗਲ ਦੀ ਖਬਰ ਹੈ ਦੋਸਤੋ, ਚਾਹੇ ਤੁਸੀਂ ਗੂਗਲ ਤੇ ਸਰਚ ਕਰਕੇ ਦੇਖ ਸਕਦੇ ਹੋ।
ਤੇ ਜਦੋਂ ਪੁਲਿਸ ਵਾਲਿਆਂ ਨੇ ਉਸਦੀ ਪਤਨੀ ਨੂੰ ਇਹ ਦੱਸਿਆ ਕਿ ਜਿਹੜਾ ਇਹਦਾ ਬਕਾਇਆ ਪੈਸਾ ਹੈ, ਜੋ ਵੀ ਇਹਦਾ ਪੈਸਾ ਹੋਰ ਵੀ ਬੈਂਕ 'ਚ ਪਿਆ, ਉਹ ਸਾਰਾ ਤੁਹਾਨੂੰ ਹੀ ਮਿਲਣਾ ਹੈ, ਫੈਮਿਲੀ ਨੂੰ ਹੀ ਮਿਲਣਾ ਹੈ, ਤਾਂ ਉਹ ਆਉਣ ਲਈ ਰਾਜ਼ੀ ਹੋ ਗਈ। ਤੇ ਉਸਨੇ ਸ਼ਰਤ ਰੱਖੀ ਕਿ ਸੰਸਕਾਰ ਤੋਂ ਬਾਅਦ ਦੋ ਤਿੰਨ ਘੰਟੇ ਦੇ ਵਿੱਚ ਉਹਨੂੰ ਵਿਹਲੀ ਕਰ ਦਿੱਤਾ ਜਾਵੇ। ਤੇ ਜਦੋਂ ਉਹ ਸੰਸਕਾਰ ਕਰਨ ਵਾਸਤੇ ਬੋਡੀ ਦੇ ਕੋਲ ਆਈ ਤਾਂ ਕਹਿੰਦੇ ਆ ਉਹਨੇ ਬੋਡੀ ਨੂੰ ਹੱਥ ਤੱਕ ਨਹੀਂ ਲਾਇਆ, ਕਿਉਂਕਿ ਉਹ ਕਹਿੰਦੀ ਅਗਰ ਮੈਂ ਇਸ ਬੋਡੀ ਨੂੰ ਹੱਥ ਲਾਉਂਗੀ, ਆਪਣੇ ਪਤੀ ਦੀ ਬੋਡੀ ਨੂੰ, ਆਪਣੇ ਪਤੀ ਨੂੰ ਜੋ ਮਰਿਆ ਪਿਆ ਸੀ, ਕਹਿੰਦੀ ਅਗਰ ਮੈਂ ਇਹਨੂੰ ਹੱਥ ਲਗਾਵਾਂਗੀ ਤਾਂ ਮੈਨੂੰ ਇਨਫੈਕਸ਼ਨ ਹੋ ਜਾਏਗੀ। ਸੋ ਦੋਸਤੋ, ਤੁਸੀਂ ਸੋਚ ਕੇ ਦੇਖ ਸਕਦੇ ਹੋ ਕਿ ਉਹ ਕਿਵੇਂ ਦਾ ਲਮਹਾ ਹੋਊਗਾ। ਪੁਲਿਸ ਵਾਲੇ ਕਹਿੰਦੇ ਆ, ਕਹਿੰਦੇ ਜਦੋਂ ਅਸੀਂ ਕੋਲ ਖੜ੍ਹੇ ਸੀ, ਜਦੋਂ ਅਸੀਂ ਇਹ ਸਭ ਕੁਝ ਦੇਖ ਰਹੇ ਸੀ ਅਤੇ ਨਾਲੇ ਉਹਦੀਆਂ ਗੱਲਾਂ ਸੁਣ ਰਹੇ ਸੀ, ਉਹਦਾ ਜਵਾਬ ਸੁਣ ਰਹੇ ਸੀ, ਕਹਿੰਦੇ ਸਾਨੂੰ ਇਸ ਦ੍ਰਿਸ਼ ਨੇ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। ਕਹਿੰਦੇ ਸਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਕਿਆ ਕੋਈ ਪਤਨੀ ਆਪਣੇ ਪਤੀ ਨਾਲ ਇਸ ਤਰ੍ਹਾਂ ਵੀ ਕਰ ਸਕਦੀ ਹੈ? ਉਹ ਪਤੀ ਜਿਹਨੇ ਆਪਣੀ ਖੂਨ ਪਸੀਨੇ ਦੀ ਕਮਾਈ ਨਾਲ ਆਪਣੇ ਬੱਚਿਆਂ ਨੂੰ ਅਤੇ ਆਪਣੀ ਪਤਨੀ ਨੂੰ ਇੱਕ ਬਿਹਤਰ ਜ਼ਿੰਦਗੀ ਲਈ, ਉਹਨਾਂ ਦੇ ਸੁੱਖ ਲਈ, ਚੰਗੀਆਂ ਸੁਵਿਧਾਵਾਂ ਲਈ ਵਿਦੇਸ਼ ਭੇਜਿਆ, ਕਿਆ ਉਹ ਬੱਚੇ ਆਪਣੇ ਪਿਤਾ ਲਈ ਇੰਨੇ ਬੇਰਹਿਮ ਹੋ ਸਕਦੇ ਆ? ਸੋ ਦੋਸਤੋ, ਤੁਸੀਂ ਸੋਚ ਕੇ ਵੇਖੋ ਕਿੱਡਾ ਵੱਡਾ ਕਲਯੁੱਗ ਚੱਲ ਰਿਹਾ ਹੈ। ਸਮਝ ਨਹੀਂ ਆਉਂਦੀ ਕਿ ਲੋਕ ਬਾਹਰ ਜਾ ਕੇ ਉਹਨਾਂ ਦੇ ਕਲਚਰ ਵਿੱਚ ਰਲ ਜਾਂਦੇ ਆ ਜਾਂ ਫਿਰ ਉਹ ਇੱਥੋਂ ਜਾਂਦੇ ਹੀ ਤਾਂ ਏ ਉਹ ਸਾਡੇ ਕਲਚਰ ਵਿੱਚ ਰਹਿਣ ਦੇ ਲਾਇਕ ਨਹੀਂ ਹੁੰਦੇ। ਸਮਝ ਨਹੀਂ ਆਉਂਦੀ। ਜਦ ਕਿ ਸਾਰੇ ਇਸ ਤਰ੍ਹਾਂ ਦੇ ਨਹੀਂ ਹੁੰਦੇ, ਬਹੁਤ ਵਧੀਆ ਲੋਕ ਆ, ਲੇਕਿਨ ਕੁਝ ਕੁ ਲੋਕ, ਇੱਕ ਦੋ ਕੁ ਪਰਸੈਂਟ ਲੋਕ ਇਸ ਤਰ੍ਹਾਂ ਦੇ ਲਾਲਚੀ, ਜਿਨ੍ਹਾਂ ਦੇ ਅੰਦਰ ਇਨਸਾਨੀਅਤ ਨਹੀਂ ਹੁੰਦੀ, ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਕਿਸੇ ਰਿਸ਼ਤੇ ਨਾਲ, ਕੁਝ ਕੁ ਲੋਕ ਇਸ ਤਰ੍ਹਾਂ ਦੇ ਹੁੰਦੇ ਆ। ਸੋ ਦੋਸਤੋ, ਇਹ ਇਸ ਤਰ੍ਹਾਂ ਦੀਆਂ ਘਟਨਾਵਾਂ, ਇਸ ਤਰ੍ਹਾਂ ਦੇ ਸੀਨ ਨਾਟਕਾਂ 'ਚ ਜਾਂ ਫਿਲਮਾਂ 'ਚ ਦੇਖਿਆ ਕਰਦੇ ਸੀ, ਜੋ ਹਕੀਕਤ ਵਿੱਚ ਦੇਖਣ ਨੂੰ ਔਰ ਸੁਣਨ ਨੂੰ ਮਿਲ ਰਹੇ ਆ। ਹਰ ਗ੍ਰੰਥ, ਹਰ ਸਿਆਣਾ ਇਨਸਾਨ, ਹਰ ਕਿਤਾਬ ਇਹੀ ਦੱਸਦੀ ਹੈ ਕਿ ਬੰਦੇ ਦਾ ਸਭ ਤੋਂ ਸੱਚਾ ਰਿਸ਼ਤਾ ਮਾਤਾ ਪਿਤਾ ਨਾਲ ਹੁੰਦਾ ਅਤੇ ਉਹਨਾਂ ਤੋਂ ਬਾਅਦ ਸਭ ਤੋਂ ਸੱਚਾ ਰਿਸ਼ਤਾ ਪਤਨੀ ਦਾ ਹੁੰਦਾ। ਇੱਕ ਪਤਨੀ ਹੀ ਹੁੰਦੀ ਹੈ ਜਿਹੜੀ ਬੰਦੇ ਨੂੰ ਹਰ ਸੁੱਖ ਦੁੱਖ ਦੇ ਵਿੱਚ ਸਾਂਭਦੀ ਹੈ, ਹਰ ਦੁੱਖ ਦੇ ਵਿੱਚ, ਹਰ ਮੁਸੀਬਤ ਦੇ ਵਿੱਚ ਬੰਦੇ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀ ਹੈ। ਸੋ ਇਸ ਖਬਰ ਨੇ ਦੋਸਤੋ ਮੈਨੂੰ ਵੀ ਬਹੁਤ ਦੁੱਖ ਦਿੱਤਾ, ਬੜੀ ਤਕਲੀਫ ਹੋਈ ਮੈਨੂੰ ਇਹ ਖਬਰ ਦੇਖ ਕੇ ਕਿ ਇਨਸਾਨੀਅਤ ਜਾ ਕਿੱਧਰ ਨੂੰ ਰਹੀ ਹੈ। ਸਾਡਾ ਕਲਚਰ ਤਾਂ ਇਹ ਕਦੇ ਵੀ ਨਹੀਂ ਸੀ, ਕਦੇ ਸਾਡਾ ਇਹ ਵਿਰਸਾ ਨਹੀਂ ਸੀ ਜਿੱਧਰ ਨੂੰ ਸਾਡਾ ਪੰਜਾਬ ਤੁਰ ਪਿਆ ਹੈ।
ਸੋ ਤੁਸੀਂ ਵੀ ਪੰਜਾਬੀ ਜਾਗਰਣ ਤੇ ਗੂਗਲ ਤੇ ਜਾ ਕੇ ਪੰਜਾਬੀ ਜਾਗਰਣ ਸਰਚ ਕਰਿਓ, ਉਹਦੇ ਪਰ ਤੁਸੀਂ ਇਹ ਖਬਰ ਦੇਖ ਸਕਦੇ ਹੋ। ਨੰਗਲ ਦੀ ਖਬਰ ਹੈ ਦੋਸਤੋ ਇਹ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ, ਸੋ ਇਹ ਇਸ ਤਰ੍ਹਾਂ ਦੇ ਹੋਰ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਬਾਹਰ ਜਾ ਕੇ ਉਹਨਾਂ ਨੂੰ ਭੁੱਲ ਜਾਂਦੇ ਆ ਜਿਨ੍ਹਾਂ ਨੇ ਆਪਣੀ ਖੂਨ ਪਸੀਨੇ ਦੀ ਕਮਾਈ ਨਾਲ ਉਹਨਾਂ ਨੂੰ ਬਾਹਰ ਭੇਜਿਆ ਹੁੰਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੁੰਦਾ ਉਹਨਾਂ ਨੂੰ ਬਾਹਰ ਭੇਜਣ ਲਈ, ਉਹਨਾਂ ਦੇ ਚੰਗੇ ਭਵਿੱਖ ਲਈ, ਉਹਨਾਂ ਦੀ ਚੰਗੀ ਜ਼ਿੰਦਗੀ ਲਈ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੁੰਦਾ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਔਰ ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।